ਤੇ ਇੱਥੇ ਸੀਐਮ ਸਾਹਿਬ 5-7 ਮਿੰਟ ਲਈ ਆ ਕੇ ਘੁੰਮ ਘਾਮ ਕੇ ਸਾਰਾ ਗਏ ਆ, ਪਰ ਅਜੇ ਤੱਕ ਕੋਈ ਅਨਾਉਂਸਮੈਂਟ ਨਹੀਂ ਹੋਈ ਵੀ ਅਸੀਂ 50,000 ਰੁਪਇਆ ਪ੍ਰਤੀ ਏਕੜ ਦਵਾਂਗੇ ਤੇ ਬਾਕੀ ਸੈਂਟਰ ਕੋਲੋਂ 50,000 ਮੰਗਾਂਗੇ। ਅਜੇ ਤੱਕ ਬਿਲਕੁਲ ਮੂੰਹ ਜਿਹੜੇ ਆ ਉਹ ਸੀਤੇ ਹੋਏ ਆ ਸਰਕਾਰ ਦੇ।
ਪ੍ਰਧਾਨ ਮੰਤਰੀ ਮੋਦੀ ਜੀ ਕਹਿ ਰਹੇ ਆ ਕਿ ਜਿਹੜਾ ਭੁਚਾਲ ਆਇਆ ਅਫਗਾਨਿਸਤਾਨ ਦੇ ਵਿੱਚ, ਅਸੀਂ ਵੱਡੀ ਮਦਦ ਕਰਾਂਗੇ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਸਾਰਾ ਪੰਜਾਬ ਇੱਕ ਵੱਡੇ ਜਿਹੜਾ ਵਾ ਹੜ੍ਹਾਂ ਦੇ ਇੱਕ ਵੱਡੀ ਤਰਾਸਦੀ ਦੇ ਵਿੱਚ ਡੁੱਬਿਆ ਪਿਆ, ਪੰਜਾਬ ਨੂੰ ਜ਼ਿਆਦਾ ਲੋੜ ਆ ਸੇਵਾ ਦੀ ਕਿ ਜਾਂ ਅਫਗਾਨਿਸਤਾਨ ਦੀ? ਇਹ ਗੱਲ।
ਦੇਖੋ, ਅਜੇ ਤੱਕ ਸੈਂਟਰ ਸਰਕਾਰ ਦੇ ਜਾਂ ਪ੍ਰਧਾਨ ਮੰਤਰੀ ਸਾਹਿਬ ਦਾ ਪੰਜਾਬ ਪ੍ਰਤੀ ਇੱਕ ਬਿਆਨ ਨਹੀਂ ਆਇਆ ਕਿ ਪੰਜਾਬ ਰੁੜ੍ਹ ਗਿਆ ਤੇ ਪੰਜਾਬ ਨੂੰ ਇੰਨਾ ਫੰਡ ਅਸੀਂ ਦਿਆਂਗੇ, ਇੰਨਾ ਅਸੀਂ ਪ੍ਰਤੀ ਏਕੜ ਪੈਸੇ ਦਿਆਂਗੇ। ਕੋਈ ਬਿਆਨ ਨਹੀਂ ਕਿਸੇ ਦਾ ਆਇਆ। ਸਿਰਫ ਜਾਇਜ਼ੇ ਲਏ ਜਾ ਰਹੇ ਆ। ਔਰ ਮੈਂ ਇਹ ਕਹਿਣਾ ਕਿ ਉਹ ਪੰਜਾਬ ਆ ਜਿਹੜਾ ਬਾਰਡਰ ਨਾਲ ਲੱਗਦਾ ਸਾਰਾ। ਆ ਪਿੱਛੇ ਪਾਕਿਸਤਾਨ ਨਾਲ ਜੰਗ ਲੱਗੀ ਆ, ਪੰਜਾਬ ਨੂੰ ਮਾਰ ਪਈ। ਜੇ ਫਲੱਡ ਦੀ ਆਈ ਆ ਤਾਂ ਪੰਜਾਬ ਨੂੰ ਮਾਰ ਪਈ। ਤੇ ਪੰਜਾਬ ਨੂੰ ਦੇਣਾ ਹੀ ਕੁਛ ਨਹੀਂ ਇਹਨਾਂ ਨੇ। ਮਤਲਬ ਪੰਜਾਬ ਇੱਕ ਮਾਂ ਮੀਟਰ ਨਹੀਂ ਆ, ਪੰਜਾਬ ਵੀ ਬੜੇ ਤਗੜੇ ਲੋਕ ਨੇ। ਜੇ ਇਹੋ ਜਿਹੇ 5-5 ਫੁੱਟ ਲੰਮੇ ਬੰਨ੍ਹ ਤੇ ਇੰਨਾ ਨੇ ਡੂੰਘੇ, 20-20 ਫੁੱਟ ਡੂੰਘੇ ਬੰਨ੍ਹ ਜਿਹੜੇ 10 ਫੁੱਟ ਪਾਣੀ ਤੋਂ 10 ਤਾਂਹ ਆ ਗਏ ਆ, ਤੇ ਪੰਜਾਬੀ ਤਿੰਨਾਂ ਦਿਨਾਂ 'ਚ, ਸਰਕਾਰ ਕਰਦੀ ਤੇ ਸਾਰੇ ਲੋਕ ਕਹਿੰਦੇ ਆਂਦੇ ਸਾਲ ਲਾਉਣਾ ਸੀ ਇਹਨਾਂ ਨੇ। ਤੇ ਇਸ ਕਰਕੇ ਮੈਂ ਸਰਕਾਰਾਂ ਨੂੰ ਕਹਿਣਾ ਕਿ ਪੰਜਾਬ ਉਹ ਧਰਤੀ ਆ, ਇਹ ਹਿੰਦੁਸਤਾਨ ਦਾ ਸਿਰ ਆ, ਤੇ ਜੇ ਇਹ ਵੀਕ ਹੋ ਗਿਆ ਤੇ ਦੁਸ਼ਮਣ ਜਿਹੜਾ ਸਾਡੇ ਸਿਰ ਤੇ ਚੜ੍ਹੇਗਾ ਆਣ ਕੇ। ਅੱਜ ਸਰਕਾਰਾਂ ਦੋਨਾਂ ਨੂੰ, ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਚਾਹੀਦਾ ਸੀ ਹੁਣ ਤੱਕ ਅਨਾਉਂਸਮੈਂਟ ਕਰ ਦੇਣੀ ਚਾਹੀਦੀ ਸੀ। ਮੈਂ ਧੰਨਵਾਦ ਕਰਦਾ ਸਾਰੇ ਐਨਜੀਓਜ਼ ਦਾ, ਐਨਆਰਆਈ ਭਰਾਵਾਂ ਦਾ ਤੇ ਜਿਹੜੇ ਵੀ ਸੇਵਾ ਕਰ ਰਹੇ ਆ। ਜੇ ਕਿਤੇ ਉਹ ਨਾ ਆਉਣ ਵਿੱਚ ਆਪਣੀਆਂ ਬੋਟ ਲੈ ਕੇ, ਕਿਸ਼ਤੀਆਂ ਲੈ ਕੇ, ਸਮਾਨ ਲੈ ਕੇ, ਜੇ ਪੰਜਾਬ ਸਰਕਾਰ ਦਾ ਇੱਕ ਐਮਐਲਏ, ਵਜ਼ੀਰ ਜਾਂ ਮੁੱਖ ਮੰਤਰੀ ਘਰੋਂ ਨਿਕਲ ਜਾਂਦਾ, ਮੈਂ ਇਕੱਲੇ ਪੰਥ ਦੀ ਗੱਲ ਨਹੀਂ ਕਰਦਾ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ।
ਗੱਲ ਕਰ ਰਿਹਾ ਮੈਂ ਵੀ।
ਸਾਰਾ ਪੰਜਾਬ ਜਿਹੜਾ ਉਹ ਸੜਕਾਂ ਤੇ ਆ, ਮਦਦ ਲਈ ਉਤਰਿਆ ਹੋਇਆ। ਜੇ ਕਿਤੇ ਉਹ ਸਾਰੇ ਨਾ ਉਤਰਨ ਤੇ ਸਰਕਾਰ, ਮੈਂ ਕਹਿੰਦਾ ਮੁੱਖ ਮੰਤਰੀ ਆਪਦੀ ਕੋਠੀਓਂ ਬਾਹਰ ਨਿਕਲ ਜਾਂਦਾ ਤੇ ਗੱਲ ਕਰਦੇ। ਇਹ ਤੇ ਧੰਨਵਾਦ ਕਰੋ ਸਾਰਿਆਂ ਦਾ ਜਿਹੜੇ ਸੇਵਾ 'ਚ ਉਤਰੇ ਆ ਤੇ ਸਰਕਾਰ ਦੀ ਨਲਾਇਕੀ ਜਿਹੜੀ ਆ ਉਹ ਛੁਪੀ ਹੋਈ ਆ ਵੀ ਪਹੁੰਚ ਰਿਹਾ ਸਮਾਨ, ਪਹੁੰਚ ਰਿਹਾ ਸਮਾਨ, ਸਾਰਾ ਹੀ ਲੋਕਾਂ ਵੱਲੋਂ ਜਾ ਰਿਹਾ, ਸਰਕਾਰ ਵੱਲੋਂ ਕੁਝ ਨਹੀਂ ਬਹੁਤਾ ਆ ਰਿਹਾ।
ਮੈਂ ਉਹੀ ਗੱਲ ਕਹਿਣ ਲੱਗਿਆ ਸੀ ਕਿ ਇਹ ਸਾਰੇ ਲੋਕ ਬੇਵੱਸ ਨੇ, ਇਹ ਪੰਜਾਬ ਦੇ ਵਾਸਤੇ ਕੁਝ ਕਰਨਾ ਵੀ ਚਾਹੁੰਦੇ ਆ, ਪਰ ਉਹਨਾਂ ਦੀ ਦਿੱਲੀ ਤੋਂ ਤਾਰ ਹਿੱਲਦੀ ਆ।
ਨਹੀਂ, ਨਹੀਂ, ਦੇਖੋ, 3.5 ਸਾਲ ਨਿਕਲ ਗਏ ਆ। ਅਜੇ ਵੀ ਜੇ ਕਿਸੇ ਦਾ ਮਾੜਾ ਮੋਟਾ ਜ਼ਮੀਰ ਜੇ ਇੱਕ ਅੱਧੇ ਦਾ ਜਾਗੇਗਾ ਨਾ, ਤੇ ਉਹ ਮਾੜਾ ਮੋਟਾ ਬਚ ਜਾਏਗਾ ਲੋਕਾਂ ਕੋਲ। ਹੁਣ ਪਠਾਨ ਮਾਜਰਾ ਸਾਹਿਬ ਬੋਲੇ ਆ, ਜੀਰੇ ਤੋਂ ਐਮਐਲਏ ਵੀ ਬੋਲ ਰਿਹਾ ਸੀਗਾ, ਕਟਾਰੀਆ ਸਾਹਿਬ ਵੀ, ਸਾਡੀ ਬੇਵੱਸੀ ਆ, ਸਾਡੀ ਉਹ ਆ। ਉਹ ਇਰੀਗੇਸ਼ਨ ਮਿਨਿਸਟਰ ਸੀਗੇ ਆਪਣੇ ਗੋਇਲ ਸਾਹਿਬ, ਪੌਣਾ ਘੰਟਾ ਇਹਨਾਂ ਨੇ ਵਿਧਾਨ ਸਭਾ 'ਚ ਐਨ ਘੋੜੀਆਂ ਗਾਈਆਂ ਸਰਕਾਰ ਦੀਆਂ ਤੇ ਮੁੱਖ ਮੰਤਰੀ ਦੀਆਂ।
ਕਰੋੜ ਰੁਪਏ ਕਹਿੰਦੇ।
204 ਕਰੋੜ ਕਿੱਥੇ ਖਰਚਿਆ ਬਈ, ਦੱਸੋ ਹੁਣ।
ਪਾਹੜਾ ਸਾਹਿਬ, ਹਲਕਾ ਤੁਹਾਡਾ ਗੁਰਦਾਸਪੁਰ ਆ, ਜਿਹੜਾ ਕਾਰਜ ਜਿਹੜਾ ਸੇਵਾ ਦਾ ਇਹ ਤੁਸੀਂ ਦੀਨਾਨਗਰ 'ਚ।
ਦੇਖੋ, ਇਹਦੇ 'ਚ ਹਲਕੇ ਵਾਲੀ ਕੋਈ ਗੱਲ ਨਹੀਂ ਆ। ਇਹ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਆ, ਜਿਹਦੇ ਕਰਕੇ ਮੈਂ ਇੱਥੇ ਮੱਥਾ ਟੇਕਣ ਆਇਆ ਸੀਗਾ ਤੇ ਇਹ ਸੇਵਾ ਗੁਰੂ ਮਹਾਰਾਜ ਨੇ ਆਪੇ ਲੈ ਲਈ ਆ ਮੇਰੇ ਤੋਂ। ਤੇ ਇਸ ਕਰਕੇ ਇਹ ਸਾਰਾ ਕਾਰਜ ਜਿਹੜਾ ਸਾਰੇ ਮੇਰੇ ਸਾਥੀ ਸਾਰਿਆਂ ਰਲ ਕੇ ਅਰਦਾਸ ਬਾਬਾ ਜੀ ਕੋਲ ਕਰਾ ਕੇ ਸ਼ੁਰੂ ਕਰਾਤਾ ਆ। ਤੇ ਮੈਨੂੰ ਨਹੀਂ ਸੀ ਲੱਗਦਾ ਕਿ ਇਹ ਏਡੀ ਜਲਦੀ ਕੰਪਲੀਟ ਹੋਊਗਾ। ਅੱਜ ਚੌਥਾ ਦਿਨ ਆ।
ਜਦੋਂ ਤੁਸੀਂ ਇੱਥੇ ਆਏ ਉਦੋਂ ਕਿੱਦਾਂ ਦੇ ਹਾਲਾਤ ਸੀ?
ਇਹ ਹਾਲਾਤ ਤੁਸੀਂ ਦੇਖੋ, ਇੱਥੋਂ ਲੈ ਕੇ ਤੇ ਉਹ ਉੱਥੇ ਤੱਕ ਆ ਜਿਹੜਾ ਪਾਣੀ ਦਾ ਲੈਵਲ ਦਿਖਾਇਓ ਜਰਾ। ਆਹ ਪਾਣੀ ਦੇ ਲੈਵਲ ਤੋਂ 10 ਫੁੱਟ ਡੂੰਘਾ ਆ ਪਾਣੀ, ਔਰ ਇੱਥੇ ਤੱਕ ਮਿੱਟੀ ਪਤਾ ਨਹੀਂ ਕਿੰਨੀ ਕੁ ਅੰਦਰ ਚਲੇ ਗਈ ਆ। ਤੇ ਫਿਰ ਮਿੱਟੀ ਪਾਉਣ ਦੀ ਦਿੱਕਤ ਆ ਰਹੀ, ਮਿਲ ਨਹੀਂ ਰਹੀ ਸੀ, ਉਹ ਸਾਰੇ ਬੰਨੇ ਹੜ੍ਹ ਆਏ ਹੋਏ ਆ। ਤੇ ਉਹ ਮਿੱਟੀ ਵੀ ਹੁਣ ਆਪਣੇ ਪਲਾਟਾਂ ਪਲੂਟਾਂ ਚੋਂ ਜਗ੍ਹਾ ਤੋਂ ਜਾ ਕੇ ਔਜਲਿਓਂ ਅਸੀਂ ਸਾਰੀ ਪੁੱਟ ਰਹੇ ਆ ਆਪਣੀ ਜਗ੍ਹਾ ਤੋਂ। ਤੇ ਬਾਕੀ ਆ ਪੱਥਰ ਰੋੜੇ ਸਾਰੇ ਭੱਠੇ ਵਾਲਿਆਂ ਨਾਲ ਵੀ ਵਿਚਾਰਿਆਂ ਫੋਨ ਕੀਤਾ, ਸਾਰੇ ਕੋਆਪਰੇਟ ਕਰ ਰਹੇ ਆ, ਬੜੀ ਮਦਦ ਕਰ ਰਹੇ ਆ। ਤੇ ਮੈਡਮ ਅਰੁਣਾ ਚੌਧਰੀ ਜੀ ਨੇ ਕੋਈ ਫੋਨ ਕਰਾਏ ਕੱਲ੍ਹ, ਉਹਨਾਂ ਨੇ ਭੱਠੇ ਵਾਲਿਆਂ ਨੂੰ ਫੋਨ ਫਾਨ ਕੀਤੇ, ਨਾਲ ਆ ਦੂਜਾ ਡਾਲਾ ਜਿਹੜੇ ਕੰਟਰੈਕਟਰ ਨੇ ਉਹਨਾਂ ਨੇ ਵੀ ਸਾਨੂੰ ਆ ਗਰੇਵਲ ਦਿੱਤਾ। ਪਰ ਰਲ ਮਿਲ ਕੇ ਜੋ ਸੇਵਾ ਸ਼ੁਰੂ ਹੋ ਗਈ ਤਾਂ ਆਟੋਮੈਟਿਕਲੀ ਸਾਰੇ ਲੋਕ ਜਿਹੜੇ ਆ ਸੇਵਾ ਦੇ ਵਿੱਚ ਸ਼ਾਮਲ ਹੋ।
ਪਿਛਲੇ ਦਿਨੀਂ ਇੱਕ ਤੁਹਾਡੀ ਵੀਡੀਓ ਵਾਇਰਲ ਹੁੰਦੀ ਆ ਜਿੱਥੇ ਤੁਸੀਂ ਸੇਵਾ ਦੇ ਕਾਰਜ ਵਿੱਚ ਲੱਗੇ ਹੋ, ਪਰ ਕੁਝ ਹੋਰ ਪਾਰਟੀਆਂ ਦੇ ਆਗੂ ਜਿਹੜੇ ਆ ਉਹ ਵਿੱਚ ਕਹਿਣ ਦਾ ਕਿ ਤਣਾਅ ਜਿਹੇ ਦਾ ਮਾਹੌਲ ਬਣਾਉਂਦੇ ਆ। ਕੀ ਉਹ ਦੁਬਾਰਾ ਜਿਹੜੇ ਉਹ ਜਾਇਜ਼ਾ ਲੈਣ ਵਾਲੇ ਲੋਕ ਆ ਦੁਬਾਰਾ ਲੱਭੇ ਆ, ਕਿਤੇ ਕੰਮ ਕਰਦੇ ਨਜ਼ਰ ਆਏ ਤੁਹਾਨੂੰ?
ਦੇਖੋ, ਤਰੁਣ ਚੁੱਘ ਜੀ ਵੀ ਆਏ ਆ ਇੱਥੇ, ਸੁਖਬੀਰ ਬਾਦਲ ਜੀ ਵੀ ਆਏ ਆ, ਔਰ ਮੈਂ ਇਹਨਾਂ ਦੇ ਲਾਗੇ ਇੱਥੇ ਕੰਮ ਕਰ ਰਿਹਾ ਸੀਗਾ, ਔਰ ਉਹ ਦੇਖੋ ਜਾਇਜ਼ਾ ਲੈ ਗਏ ਨੇ। ਤੇ ਜਾਇਜ਼ਾ ਤੇ ਵੈਸੇ ਜਿਹੜਾ ਸਰਕਾਰ ਸੈਂਟਰ ਦੀ ਆ, ਉਹਨਾਂ ਨੂੰ ਚਾਹੀਦਾ ਸੀ ਆਣ ਕੇ ਅਨਾਉਂਸਮੈਂਟ ਕਰਦੇ ਕਿ ਅਸੀਂ ਮੋਦੀ ਸਾਹਿਬ ਨਾਲ ਗੱਲ ਕਰਕੇ ਆਏ ਆ ਔਰ 50,000 ਰੁਪਇਆ ਪ੍ਰਤੀ ਏਕੜ ਕਿਸਾਨਾਂ ਨੂੰ ਮੁਆਵਜ਼ਾ ਸੈਂਟਰ ਸਰਕਾਰ ਦੇਗੀ। ਔਰ 50,000 ਜਿਹੜੇ ਚੀਫ ਮਿਨਿਸਟਰ ਸਾਹਿਬ ਨੇ, ਜਿਨ੍ਹਾਂ ਨੂੰ ਅਨਾਉਂਸ ਹੁਣ ਤੱਕ ਕਦੋਂ ਦਾ ਕਰ ਦੇਣਾ ਚਾਹੀਦਾ ਸੀਗਾ, ਕਿਉਂਕਿ ਖੁਦ ਦੀ ਇਹਨਾਂ ਦੀ ਗੱਲ ਆ, ਆਪੋਜੀਸ਼ਨ ਕਰਕੇ ਨਹੀਂ ਇਹ ਕਰਨ। ਇਹਨਾਂ ਕਿਹਾ ਸੀ ਕਿ ਅਸੀਂ ਕੇਜਰੀਵਾਲ ਸਾਹਿਬ ਦਿੱਲੀ 'ਚ ਗਰਦੌਰੀਆਂ ਤੋਂ ਪਹਿਲਾਂ ਹੀ ਖਾਤਿਆਂ 'ਚ ਪੈਸੇ ਪਾਉਂਦੇ, ਗਰਦੌਰੀਆਂ ਬਾਅਦ 'ਚ ਹੁੰਦੀਆਂ ਨੇ। ਤੇ ਇੱਥੇ ਸੀਐਮ ਸਾਹਿਬ 5-7 ਮਿੰਟ ਲਈ ਆ ਕੇ ਘੁੰਮ ਘਾਮ ਕੇ ਸਾਰਾ ਗਏ ਆ, ਪਰ ਅਜੇ ਤੱਕ ਕੋਈ ਅਨਾਉਂਸਮੈਂਟ ਨਹੀਂ ਹੋਈ ਵੀ ਅਸੀਂ 50,000 ਰੁਪਇਆ ਪ੍ਰਤੀ ਏਕੜ ਦੇਵਾਂਗੇ ਤੇ ਬਾਕੀ ਸੈਂਟਰ ਕੋਲੋਂ 50,000 ਮੰਗਾਂਗੇ। ਅਜੇ ਤੱਕ ਬਿਲਕੁਲ ਮੂੰਹ ਜਿਹੜੇ ਆ ਉਹ ਸੀਤੇ ਹੋਏ ਆ ਸਰਕਾਰ ਦੇ। ਸੋ ਹੁਣ ਗਰਦੌਰੀਆਂ, ਮਤਲਬ ਮੈਨੂੰ ਨਹੀਂ ਲੱਗਦਾ ਲੋੜ ਆ, ਇਹ ਸਮੁੰਦਰ ਬਣੇ।
ਤੁਸੀਂ ਗੱਲ ਕੀਤੀ ਆ ਕੇਂਦਰ ਸਰਕਾਰ ਦੀ। ਪ੍ਰਧਾਨ ਮੰਤਰੀ ਮੋਦੀ ਜੀ ਕਹਿ ਰਹੇ ਆ ਕਿ ਜਿਹੜਾ ਭੁਚਾਲ ਆਇਆ ਅਫਗਾਨਿਸਤਾਨ ਦੇ ਵਿੱਚ, ਅਸੀਂ ਵੱਡੀ ਮਦਦ ਕਰਾਂਗੇ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਸਾਰਾ ਪੰਜਾਬ ਇੱਕ ਵੱਡੇ ਜਿਹੜਾ ਵਾ ਹੜ੍ਹਾਂ ਦੇ ਇੱਕ ਵੱਡੀ ਤਰਾਸਦੀ ਦੇ ਵਿੱਚ ਡੁੱਬਿਆ ਪਿਆ, ਪੰਜਾਬ ਨੂੰ ਜ਼ਿਆਦਾ ਲੋੜ ਆ ਸੇਵਾ ਦੀ ਕਿ ਜਾਂ ਅਫਗਾਨਿਸਤਾਨ ਦੀ? ਇਹ ਗੱਲ।
ਦੇਖੋ, ਅਜੇ ਤੱਕ ਸੈਂਟਰ ਸਰਕਾਰ ਦੇ ਜਾਂ ਪ੍ਰਧਾਨ ਮੰਤਰੀ ਸਾਹਿਬ ਦਾ ਪੰਜਾਬ ਪ੍ਰਤੀ ਇੱਕ ਬਿਆਨ ਨਹੀਂ ਆਇਆ ਕਿ ਪੰਜਾਬ ਰੁੜ੍ਹ ਗਿਆ ਤੇ ਪੰਜਾਬ ਨੂੰ ਇੰਨਾ ਫੰਡ ਅਸੀਂ ਦਿਆਂਗੇ, ਇੰਨਾ ਅਸੀਂ ਪ੍ਰਤੀ ਏਕੜ ਪੈਸੇ ਦਿਆਂਗੇ। ਕੋਈ ਬਿਆਨ ਨਹੀਂ ਕਿਸੇ ਦਾ ਆਇਆ, ਸਿਰਫ ਜਾਇਜ਼ੇ ਲਏ ਜਾ ਰਹੇ ਆ।
ਔਰ ਮੈਂ ਇਹ ਕਹਿਣਾ ਕਿ ਉਹ ਪੰਜਾਬ ਆ ਜਿਹੜਾ ਬਾਰਡਰ ਨਾਲ ਲੱਗਦਾ ਸਾਰਾ। ਆ ਪਿੱਛੇ ਪਾਕਿਸਤਾਨ ਨਾਲ ਜੰਗ ਲੱਗੀ ਆ, ਪੰਜਾਬ ਨੂੰ ਮਾਰ ਪਈ। ਜੇ ਫਲੱਡ ਦੀ ਆਈ ਆ ਤਾਂ ਪੰਜਾਬ ਨੂੰ ਮਾਰ ਪਈ, ਤੇ ਪੰਜਾਬ ਨੂੰ ਦੇਣਾ ਹੀ ਕੁਝ ਨਹੀਂ ਇਹਨਾਂ ਨੇ। ਮਤਲਬ ਪੰਜਾਬ ਇੱਕ ਮਾਂ ਮੀਟਰ ਨਹੀਂ ਆ, ਪੰਜਾਬ ਵੀ ਬੜੇ ਤਗੜੇ ਲੋਕ ਨੇ। ਜੇ ਇਹੋ ਜਿਹੇ 5-5 ਫੁੱਟ ਲੰਮੇ ਬੰਨ ਤੇ ਇਹਨਾਂ ਨੇ ਡੂੰਘੇ 20-20 ਫੁੱਟ ਡੂੰਘੇ ਬੰਨ ਜਿਹੜੇ 10 ਫੁੱਟ ਪਾਣੀ ਤੋਂ 10 ਤਾਂ ਆ ਗਏ ਆ, ਤੇ ਪੰਜਾਬੀ ਤਿੰਨਾਂ ਦਿਨਾਂ 'ਚ ਸਰਕਾਰ ਕਰਦੀ ਤੇ ਸਾਰੇ ਲੋਕ ਕਹਿੰਦੇ ਆਂਦੇ ਸਾਲ ਲਾਉਣਾ ਸੀ ਇਹਨਾਂ ਨੇ। ਤੇ ਇਸ ਕਰਕੇ ਮੈਂ ਸਰਕਾਰਾਂ ਨੂੰ ਕਹਿਣਾ ਕਿ ਪੰਜਾਬ ਉਹ ਧਰਤੀ ਆ, ਇਹ ਹਿੰਦੁਸਤਾਨ ਦਾ ਸਿਰ ਆ, ਤੇ ਜੇ ਇਹ ਵੀਕ ਹੋ ਗਿਆ ਤੇ ਦੁਸ਼ਮਣ ਜਿਹੜਾ ਸਾਡੇ ਸਿਰ ਤੇ ਚੜ੍ਹੇਗਾ ਆਣ ਕੇ। ਤੇ ਪੰਜਾਬੀ ਹਮੇਸ਼ਾ ਅੱਗੇ ਰਹਿੰਦੇ ਆਪਣੇ ਦੇਸ਼ ਵਾਸਤੇ। ਤੇ ਅੱਜ ਸਰਕਾਰਾਂ ਦੋਨਾਂ ਨੂੰ, ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਚਾਹੀਦਾ ਸੀ ਹੁਣ ਤੱਕ ਅਨਾਉਂਸਮੈਂਟ ਕਰ ਦੇਣੀ ਚਾਹੀਦੀ ਸੀ। ਮੈਂ ਧੰਨਵਾਦ ਕਰਦਾ ਸਾਰੇ ਐਨਜੀਓਜ਼ ਦਾ, ਐਨਆਰਆਈ ਭਰਾਵਾਂ ਦਾ ਤੇ ਜਿਹੜੇ ਵੀ ਸੇਵਾ ਕਰ ਰਹੇ ਆ। ਜੇ ਕਿਤੇ ਉਹ ਨਾ ਆਉਣ ਵਿੱਚ ਆਪਣੀਆਂ ਬੋਟ ਲੈ ਕੇ, ਕਿਸ਼ਤੀਆਂ ਲੈ ਕੇ, ਸਮਾਨ ਲੈ ਕੇ, ਜੇ ਪੰਜਾਬ ਸਰਕਾਰ ਦਾ ਇੱਕ ਐਮਐਲਏ, ਵਜ਼ੀਰ ਜਾਂ ਮੁੱਖ ਮੰਤਰੀ ਘਰੋਂ ਨਿਕਲ ਜਾਂਦਾ ਤੇ ਮੇਰਾ ਨਾਮ ਹਟਾ ਦਿਓ।
ਅੱਜ ਪੰਥ ਤੇ ਪੰਜਾਬ ਦੀ ਗੱਲ ਹੋ ਰਹੀ ਆ ਮੀਡੀਆ ਤੇ, ਸੋਸ਼ਲ ਮੀਡੀਆ ਤੇ ਲੋਕ ਆਪ ਮੁਹਾਰੇ ਕਹਿ ਰਹੇ ਆ, ਜੇ ਪੰਥ ਨਾ ਹੁੰਦਾ ਤੇ ਪੰਜਾਬੀ ਨਾ ਹੁੰਦੇ ਤੇ ਸਾਡੀ ਕਿਸੇ ਨੇ ਬਾਂਹ ਨਹੀਂ ਸੀ ਫੜਨੀ।
ਮੈਂ ਇਕੱਲੇ ਪੰਥ ਦੀ ਗੱਲ ਨਹੀਂ ਕਰਦਾ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ।
ਪੰਜਾਬ ਦੀ ਗੱਲ ਕਰ ਰਿਹਾ ਮੈਂ ਵੀ।
ਸਾਰਾ ਪੰਜਾਬ ਜਿਹੜਾ ਉਹ ਸੜਕਾਂ ਤੇ ਆ, ਮਦਦ ਲਈ ਉਤਰਿਆ ਹੋਇਆ। ਜੇ ਕਿਤੇ ਉਹ ਸਾਰੇ ਨਾ ਉਤਰਨ ਤੇ ਸਰਕਾਰ, ਮੈਂ ਕਹਿੰਦਾ ਮੁੱਖ ਮੰਤਰੀ ਆਪਦੀ ਕੋਠੀਓਂ ਬਾਹਰ ਨਿਕਲ ਜਾਂਦਾ ਤੇ ਗੱਲ ਕਰਦੇ। ਇਹ ਤੇ ਧੰਨਵਾਦ ਕਰੋ ਸਾਰਿਆਂ ਦਾ ਜਿਹੜੇ ਸੇਵਾ ਚ ਉਤਰਿਆ, ਤੇ ਸਰਕਾਰ ਦੀ ਨਲਾਇਕੀ ਜਿਹੜੀ ਆ ਉਹ ਛੁਪੀ ਹੋਈ ਆ ਵੀ ਪਹੁੰਚ ਰਿਹਾ ਸਮਾਨ, ਪਹੁੰਚ ਰਿਹਾ ਸਮਾਨ, ਸਾਰਾ ਹੀ ਲੋਕਾਂ ਵੱਲੋਂ ਜਾ ਰਿਹਾ, ਸਰਕਾਰ ਵੱਲੋਂ ਕੁਝ ਨਹੀਂ ਬਹੁਤਾ ਆ ਰਿਹਾ।
ਤੁਸੀਂ ਵੇਖੋ ਕਿ ਪੰਜਾਬ ਦੇ ਐਮਐਲਏ, ਹਲਕਾ ਇੰਚਾਰਜ, ਮੰਤਰੀ ਤੱਕ ਜਿਹੜੇ ਆ ਉਹ ਹੁਣ ਮੀਡੀਆ ਦੇ ਵਿੱਚ ਆ ਗਏ ਆ ਕਿ ਸਾਡੀ ਕੋਈ ਸੁਣਦਾ ਹੀ ਨਹੀਂ। ਸਾਡੇ ਆਖੇ ਤੇ ਕਹਿੰਦੇ ਕਿ ਚਪੜਾਸੀ ਦੀ ਬਦਲੀ ਨਹੀਂ ਹੁੰਦੀ।
ਬਦਲੀਆਂ ਤੇ ਬਾਅਦ ਦੀ ਗੱਲ ਆ। ਹੁਣ ਆਹ ਪਠਾਨ ਮਾਜਰਾ ਸਾਹਿਬ, ਇਹਨਾਂ ਨੇ ਕੱਲ ਸਰਕਾਰ ਦੇ ਖਿਲਾਫ ਰੱਜ ਕੇ ਭੜਾਸ ਕੱਢੀ ਆਪਣੀ।
ਮੈਂ ਉਹੀ ਗੱਲ ਕਹਿਣ ਲੱਗਿਆ ਸੀ ਕਿ ਇਹ ਸਾਰੇ ਲੋਕ ਬੇਵਸ ਨੇ, ਇਹ ਪੰਜਾਬ ਦੇ ਵਾਸਤੇ ਕੁਝ ਕਰਨਾ ਵੀ ਚਾਹੁੰਦੇ ਆ ਪਰ ਉਹਨਾਂ ਦੀ ਦਿੱਲੀ ਤੋਂ ਤਾਰ ਹਿੱਲਦੀ ਆ।
ਨਹੀਂ ਦੇਖੋ, ਨਹੀਂ ਨਹੀਂ, ਦੇਖੋ 3.5 ਸਾਲ ਨਿਕਲ ਗਏ ਆ, ਅਜੇ ਵੀ ਜੇ ਕਿਸੇ ਦਾ ਮਾੜਾ ਮੋਟਾ ਜ਼ਮੀਰ ਜੇ ਇੱਕ ਅੱਧੇ ਦਾ ਜਾਗੇਗਾ ਨਾ ਤੇ ਉਹ ਮਾੜਾ ਮੋਟਾ ਬਚ ਜਾਏਗਾ ਲੋਕਾਂ ਕੋਲ। ਹੁਣ ਪਠਾਨ ਮਾਜਰਾ ਸਾਹਿਬ ਬੋਲੇ ਆ, ਜੀਰੇ ਤੋਂ ਐਮਐਲਏ ਵੀ ਬੋਲ ਰਿਹਾ ਸੀਗਾ, ਕਟਾਰੀਆ ਸਾਹਿਬ ਵੀ ਸਾਡੀ ਬੇਵਸੀ ਆ, ਸਾਡੀ ਉਹ ਆ।
ਕਟਾਰੀਆ।
ਉਹ ਇਰੀਗੇਸ਼ਨ ਮਿਨਿਸਟਰ ਸੀਗੇ ਆਪਣੇ ਗੋਇਲ ਸਾਹਿਬ, ਪੌਣਾ ਘੰਟਾ ਇਹਨਾਂ ਨੇ ਵਿਧਾਨ ਸਭਾ 'ਚ ਐਨ ਘੋੜੀਆਂ ਗਾਈਆਂ ਸਰਕਾਰ ਦੀਆਂ ਤੇ ਮੁੱਖ ਮੰਤਰੀ ਦੀਆਂ।
204 ਕਰੋੜ ਰੁਪਏ ਕਹਿੰਦੇ ਖਰਚ।
204 ਕਰੋੜ ਕਿੱਥੇ ਖਰਚਿਆ ਬਈ ਦੱਸੋ ਹੁਣ? ਕੋਈ ਮੇਰੇ ਖਿਆਲ ਇੰਨੀ ਧੁੱਸੀ ਦੇ ਬੰਨ ਕਦੀ ਟੁੱਟੇ ਹੀ ਨਹੀਂ ਜਿੰਨੇ ਹਰਕੇ ਟੁੱਟੇ ਆ। 1988 ਤੋਂ ਬਾਅਦ ਉਹਦੇ ਨਾਲ ਵੱਡਾ ਹੜ੍ਹ ਆਇਆ।
ਤੁਹਾਡੇ ਇਸ ਸਰਹੱਦੀ ਏਰੀਏ ਦੇ ਵਿੱਚ ਕਿੰਨੇ ਕੁ ਥਾਵਾਂ ਤੋਂ ਬੰਨ ਟੁੱਟੇ ਆ ਤੇ ਕਿੰਨੇ ਥਾਵਾਂ ਤੇ ਤੁਸੀਂ ਸੇਵਾ ਨਿਭਾਓਗੇ?
ਅਣਗਿਣਤ ਬੰਨ ਟੁੱਟੇ, ਅਣਗਿਣਤ। ਜਿਹੜੇ ਛੋਟੇ ਸੀਗੇ, ਜਿੱਦਾਂ ਪਿੱਛੇ ਵੀ ਇੱਕ ਬੰਨ 100 ਕੁ ਫੁੱਟ ਦਾ ਸੀਗਾ, ਉਹ ਬੰਨ ਕੇ ਆਇਆ। ਹੁਣ ਇਹ ਜਿਹੜਾ ਬੰਨ ਬਣ ਰਿਹਾ, ਕੁਛ ਜਿਹੜੇ ਇੱਧਰ ਅਗਲੇ ਬੰਨੇ ਵੀ ਉੱਥੇ ਵੀ ਲੋਕ ਲੱਗੇ ਹੋਏ ਆ। ਸੋ ਇਸ ਕਰਕੇ ਇਹ ਜੇ ਨਾ ਲੋਕ ਲੱਗਣ, ਨਾ ਸੇਵਾ ਕਰੇ ਐਨਜੀਓ, ਨਾ ਸੇਵਾ ਕਰਨ ਐਨਆਰਆਈ, ਤੇ ਪੰਜਾਬ ਸਰਕਾਰ ਦੀ ਜਿਹੜੀ ਇਸ ਵਾਰ ਹਾਲਾਤ ਆ ਨਾ, ਉਹ ਸ਼ਾਇਦ ਹੀ ਕਦੀ ਕਿਸੇ ਸਰਕਾਰ ਦੀ ਹੋਈ।
ਹੋਰ ਵੀ ਕਿਸੇ ਬੰਨ ਦੀ ਸੇਵਾ ਨਿਭਾ ਰਹੇ ਇਸ ਤੋਂ ਇਲਾਵਾ?
ਮੈਂ ਤੋਂ ਪਹਿਲਾਂ ਇੱਕ ਕਰਕੇ ਆਇਆ, ਦੂਜਾ ਕਰ ਰਿਹਾ ਅਗਾੜੀ, ਜਿੱਥੇ ਗੁਰੂ ਮਹਾਰਾਜ ਸੇਵਾ ਲਾਉਣਗੇ ਫਿਰ ਜਾ ਵੱਜਾਂਗੇ।
ਸੋ ਇਹ ਹਨ ਪਾਹੜਾ ਜੀ। ਇਹ ਕੋਈ ਪਹਿਲੀ ਵਾਰੀ ਨਹੀਂ ਅਸੀਂ ਦੇਖਿਆ ਵਰਿੰਦਰਮੀਤ ਸਿੰਘ ਪਾਹੜਾ ਨੂੰ, ਸਰਕਾਰ ਕਾਂਗਰਸ ਦੀ ਹੋਵੇ, ਸਰਕਾਰ ਆਪੋਜੀਸ਼ਨ ਦੀ ਹੋਵੇ, ਇਹਨਾਂ ਨੂੰ ਅਸੀਂ ਹਮੇਸ਼ਾ ਹੀ ਲੋਕਾਂ ਵਾਸਤੇ ਜੂਝਦੇ ਵੇਖਿਆ। ਅੱਜ ਵੀ ਅਸੀਂ ਕੁਦਰਤੀ ਤੌਰ ਤੇ ਕੁਝ ਰਿਲੀਫ ਵਾਲੀਆਂ ਗੱਡੀਆਂ ਜਾਂ ਟਰਾਲੀਆਂ ਦੇ ਨਾਲ ਆਏ ਸੀ ਤੇ ਪਾਹੜਾ ਸਾਹਿਬ ਨੂੰ ਇੱਥੇ ਅਸੀਂ ਬਿਲਕੁਲ ਪ੍ਰੈਕਟੀਕਲੀ ਕੰਮ ਕਰਦੇ ਦੇਖਿਆ। ਸੋ ਪ੍ਰਮਾਤਮਾ ਕਰੇ ਇਲਾਕੇ ਦੀ ਸੰਗਤ ਜਿਹੜੀ ਆ ਇਸੇ ਤਰ੍ਹਾਂ ਹੀ, ਜਿਨ੍ਹਾਂ ਨੂੰ ਮੈਂ ਖੁਦ ਜੇਸੀਬੀ ਦੇ ਉੱਤੇ ਸੇਵਾ ਕਰਦਾ ਵੇਖ ਰਿਹਾ। ਬਲਜੀਤ ਸਿੰਘ ਜੀ, ਇਹ ਕਦੋਂ ਦੀ ਸੇਵਾ ਸ਼ੁਰੂ ਹੋਈ?
ਦੇਖੋ ਜੀ, ਇਹ ਪਿਛਲੇ 3 ਦਿਨਾਂ ਤੋਂ ਸੇਵਾ ਸ਼ੁਰੂ ਕੀਤੀ ਹੈ ਤੇ ਅੱਜ ਫੇਰ ਰਾਤ ਤੋਂ ਪਿੱਛੇ ਬਾਰਿਸ਼ ਹੋ ਰਹੀ ਆ, ਪਰ ਸਾਡੇ ਜਿੰਨੇ ਵੀ ਸਾਥੀ ਆ ਉਹਨਾਂ ਨੇ ਬਾਰਿਸ਼ ਦੀ ਪਰਵਾਹ ਨਾ ਕਰਦੇ ਹੋਏ ਅੱਜ ਵੱਟਿਆਂ ਦਾ ਅਰੇਂਜਮੈਂਟ ਕੀਤਾ ਤੇ ਦੇਖ ਸਕਦੇ ਹੋ ਤੁਸੀਂ ਵੀ ਅੱਜ ਗੁਰੂ ਮਹਾਰਾਜ ਦੀ, ਬਾਬੇ ਸ਼੍ਰੀ ਚੰਦ ਜੀ ਦੀ ਕਿਰਪਾ ਰਹੀ ਤੇ ਇਹਨੂੰ ਅੱਜ ਅਸੀਂ ਕੰਪਲੀਟ ਕਰਕੇ ਜਾਵਾਂ।
ਆਪਣੀ ਨੌਜਵਾਨ ਪੀੜ੍ਹੀ ਆ, ਜਿਹੜੇ ਤੁਹਾਡੇ ਵਰਕਰ ਨੇ ਜਾਂ ਯੂਥ ਵਰਕਰ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹਨਾਂ ਹਾਲਾਤਾਂ ਦੇ ਵਿੱਚ?
ਮੈਂ ਇਹੋ ਹੀ ਬੇਨਤੀ ਕਰਨਾ ਸਾਰਿਆਂ ਨੂੰ ਤੁਹਾਡੇ ਜਰੀਏ ਮਾਧਿਅਮ ਰਾਹੀਂ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੁਛ ਨਾ ਦੇਖੋ, ਜਿੱਥੇ ਜਿੱਥੇ ਲੋੜਵੰਦ ਲੋਕ ਨੇ ਉਹਨਾਂ ਨੂੰ ਅੱਜ ਲੋੜ ਆ, ਹਰ ਥਾਂ ਪਹੁੰਚ ਕਰੋ। ਜਿੱਥੇ ਕਈ ਲੋਕ ਮੈਂ ਦੇਖ ਰਿਹਾ ਵੀ ਲੰਗਰ ਲੋਕ ਬਹੁਤ ਲੈ ਕੇ ਆ ਰਹੇ, ਪਰ ਹੋਰ 2-3 ਦਿਨ ਤੋਂ ਬਾਅਦ ਲੰਗਰ ਲੋਕ ਬਹੁਤ ਸੇਵਾ ਕਰ ਰਹੇ, ਪਰ 2-3 ਦਿਨ ਤੋਂ ਬਾਅਦ ਜਾਨਵਰਾਂ ਨੂੰ ਚਾਰੇ ਦੀ ਲੋੜ ਪੈਣੀ ਆ, ਚੋਕਰ ਦੀ ਲੋੜ ਪੈਣੀ ਆ।
ਲੋਕਾਂ ਕੋਲ ਕੱਪੜਿਆਂ ਦੀ ਬਹੁਤ ਵੱਡੀ ਸਮੱਸਿਆ।
ਹਾਂ, ਉਹ ਇਸ ਕਰਕੇ ਲੰਗਰ ਦੀ ਸੇਵਾ ਜਿਹੜੀ ਆ, ਲੰਗਰ ਤੋਂ ਪੰਜਾਬ, ਇਹ ਪੰਜਾਬ ਸਟੇਟ ਆ, ਇੱਥੇ ਲੰਗਰ ਤੋਂ ਕੋਈ ਭੁੱਖਾ ਨਹੀਂ ਰਹਿੰਦਾ, ਲਾਗੇ ਗੁਰਦੁਆਰਾ ਸਾਹਿਬ ਵੀ ਹੈਗਾ, ਸਭ ਕੁਝ ਹੈਗਾ। ਥੋੜੇ ਦਿਨ ਲੋਕ ਪੇਸ਼ੈਂਸ ਕਰਨ ਤੇ ਜਿੱਥੇ ਨਹੀਂ ਪਹੁੰਚ ਅਜੇ ਤੱਕ ਕਰ ਸਕੇ, ਜਿੱਥੇ ਪਾਣੀ ਅੱਜ ਵੀ, ਉੱਥੇ ਜਾਨਵਰ ਭੁੱਖੇ ਨੇ, ਤੇ ਤਰੀਕੇ ਦੇ ਨਾਲ ਸਾਰੀ ਸੇਵਾ ਕਰਨ ਤਾਂ ਜੋ ਸਾਰੇ ਲੋਕਾਂ ਤੱਕ ਜਿਹੜੀ ਆ ਸੇਵਾ ਪਹੁੰਚ ਸਕੇ। ਸੋ ਤੁਹਾਡੇ ਮਾਧਿਅਮ ਨਾਲ ਇੱਕ ਵਾਰੀ ਫਿਰ ਬੇਨਤੀ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਆਪਾਂ ਰਲ ਮਿਲ ਕੇ ਜਿੰਨੇ ਵੀ ਜੋਗੇ ਹੈਗੇ ਆ ਸਾਰੇ ਸੇਵਾ ਕਰੀਏ।
ਇਹਨਾਂ ਸੇਵਾਵਾਂ ਦੇ ਵਿੱਚ, ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਜਾਂ ਆਪਣੇ ਹਲਕਿਆਂ ਦੇ ਵਿੱਚ ਕਿਵੇਂ ਵੇਖ?
ਬਿਲਕੁਲ ਭਾਜੀ, ਤੁਸੀਂ ਪਿੱਛੇ ਤੁਸੀਂ ਦੇਖਿਆ ਹੋਣਾ ਇੱਕ ਛੋਟੀ ਬੇਟਾ ਹੋਇਆ ਸੀ ਤੇ ਉਹਨੂੰ ਰੈਸਕਿਊ ਕੀਤਾ, ਉਹ ਆਪਣੀ ਬੋਟ ਦਾ ਪ੍ਰਬੰਧ ਕਰਕੇ ਅਸੀਂ ਉੱਥੇ ਪਹੁੰਚ ਕੀਤੀ ਤੇ ਈਵਨ then ਕਿ ਉਹ ਸਰਪੰਚ ਸੀ ਆਮ ਆਦਮੀ ਦੇ, ਤਾਂ ਵੀ ਉਹਨਾਂ ਸਰਕਾਰ ਨਾਲ ਤਾਲਮੇਲ ਕੀਤਾ, ਕੋਈ ਨਹੀਂ ਪਹੁੰਚਿਆ। ਕੋਈ ਇਹਨਾਂ ਕੋਲ ਕਿਸ਼ਤੀ ਦਾ ਪ੍ਰਬੰਧ ਨਹੀਂ, ਪ੍ਰਸ਼ਾਸਨ ਅਜੇ ਤੱਕ ਪੂਰੇ ਪਿੰਡਾਂ 'ਚ ਨਹੀਂ ਜਾ ਸਕਿਆ ਤੇ ਜਿਸ ਦਿਨ ਕੋਈ ਵੱਡਾ ਲੀਡਰ ਆਉਂਦਾ ਪ੍ਰਸ਼ਾਸਨ ਦੀ ਸਾਰੀ ਡਿਊਟੀ ਉੱਥੇ ਲੱਗ ਜਾਂਦੀ ਆ। ਇਸ ਕਰਕੇ
ਹੜ੍ਹਾਂ ਦਾ ਕੋਈ ਅੰਦਾਜ਼ਾ ਨਹੀਂ, ਕੋਈ ਭਵਿੱਖ ਨਹੀਂ, ਕਦੀ ਵੀ ਆ ਸਕਦੇ ਆ। ਮੰਨ ਲਓ ਤੁਹਾਡੀ ਕੱਲ ਨੂੰ ਸਰਕਾਰ ਆਉਂਦੀ ਆ ਤੇ ਤੁਸੀਂ ਇਹਨਾਂ ਹਾਲਾਤਾਂ ਨਾਲ ਨਜਿੱਠਣ ਲਈ, ਇਹਨਾਂ ਤਰਾਸਦੀਆਂ ਨਾਲ ਨਜਿੱਠਣ ਲਈ ਕੋਈ ਇਹੋ ਜਿਹਾ ਪ੍ਰਬੰਧ ਕਰਾਓਗੇ, ਕੋਈ ਇਹੋ ਜਿਹਾ ਇਨਫਰਾਸਟ੍ਰਕਚਰ ਬਣਾਓਗੇ ਜਿਹਦੀ ਹੁਣ ਲੋੜ ਪਈ ਆ?
ਬਿਲਕੁਲ ਜੀ, ਇਹ ਮੇਰਾ ਖਿਆਲ 88 ਤੋਂ ਬਾਅਦ ਜਿਹੜਾ ਦੁਬਾਰਾ ਇਹ ਹੜ੍ਹ ਆਇਆ, ਇਹ 88 ਨੂੰ ਵੀ 88 ਨੂੰ ਵੀ ਕ੍ਰਾਸ ਕਰ ਗਿਆ। 88 ਚ ਵੀ ਇੰਨੇ ਮਾੜੇ ਹਾਲਾਤ ਨਹੀਂ ਜਿੰਨੇ ਅੱਜ ਨੇ। ਸੋ ਅੱਜ ਤੇ ਅਸੀਂ ਅੱਖੀਂ ਦੇਖਿਆ ਕਿੱਥੇ ਕੀ ਚੀਜ਼ ਦੀ ਲੋੜ ਆ। ਉਸ ਤਰੀਕੇ ਦੇ ਨਾਲ ਜਦੋਂ ਵੀ ਸਰਕਾਰ ਆਉਂਦੀ ਆ ਇਹਨਾਂ ਡਰੇਨਾਂ ਦੀ, ਇਹਨਾਂ ਦਾ ਇੱਕ ਬਹੁਤ ਫੇਲੀਅਰ ਆ ਵੱਡਾ ਹੈ ਕਿ ਇਹਨਾਂ ਨੇ ਡਰੇਨਾਂ ਸਫਾਈ ਨਹੀਂ ਕਰਾਈਆਂ।
ਡਰੇਨਾਂ ਸਾਫ਼ ਕਰਾਈਆਂ ਹੁੰਦੀਆਂ ਤੇ ਪਾਣੀ ਕੁਝ ਉਹ ਅੱਗੇ ਵੀ ਚੱਲ ਜਾਂਦਾ।
ਸਰਕਾਰ ਤੇ ਕਹਿੰਦੀ 204 ਕਰੋੜ ਰੁਪਈਆ ਲਾਇਆ।
ਕਾਗਜ਼ਾਂ 'ਚ 204 ਕਰੋੜ ਆ। ਜੇ 204 ਕਰੋੜ ਲਾਇਆ ਹੁੰਦਾ, ਜਿੰਨੇ ਪੈਸੇ ਇਹਨਾਂ ਨੇ ਮਸ਼ਹੂਰੀਆਂ 'ਚ ਲਾਏ ਆ, ਜਿੰਨੇ ਪੈਸੇ ਇਹਨਾਂ ਨੇ ਹੈਲੀਕਾਪਟਰ ਇੱਥੇ ਮੁੱਖ ਮੰਤਰੀ ਸਾਹਿਬ ਛੱਡ ਕੇ ਗਏ ਆ, ਜੇ ਉਹਦਾ ਖਰਚਾ ਜ਼ਿਆਦਾ ਤੇ ਉਹ ਰਾਸ਼ਨ ਜਿਹੜਾ ਉਹ ਪਹੁੰਚ ਨਹੀਂ ਰਿਹਾ। ਜੇ ਸੁੱਟਦੇ ਆ ਉੱਤੋਂ ਤੇ ਉਹ ਆਟਾ ਸੁੱਟਦੇ ਆ, ਉਹ ਪਾਣੀ 'ਚ ਗਿੱਲਾ ਹੋ ਜਾਂਦਾ, ਉਹ ਗੁੰਨਣ ਦੀ ਲੋੜ ਨਹੀਂ ਪੈਂਦੀ। ਸੋ ਇਸ ਕਰਕੇ ਖਰਚਾ ਹੈਲੀਕਾਪਟਰ ਦਾ ਜ਼ਿਆਦਾ ਤੇ ਲੇਕਿਨ ਉਹਦਾ ਫਾਇਦਾ ਲੋਕਾਂ ਨੂੰ ਨਹੀਂ ਹੋ ਰਿਹਾ ਔਨ ਗਰਾਊਂਡ।
ਸੋ ਇਹ ਸਨ ਬਲਜੀਤ ਸਿੰਘ ਪਾੜਾ, ਬਰਿੰਦਰਮੀਤ ਸਿੰਘ ਦੇ ਛੋਟੇ ਭਰਾ। ਉਹਨਾਂ ਨੇ ਵੀ ਇੱਥੇ ਮੌਜੂਦਾ ਹਾਲਾਤਾਂ ਨੂੰ, ਅਗਲੇ ਪ੍ਰਬੰਧਾਂ ਬਾਰੇ ਤੇ ਹੋਰ ਜਿਹੜਾ ਆਮ ਜਨਤਾ ਜਾਂ ਪੰਜਾਬੀਆਂ ਨੂੰ ਸੰਦੇਸ਼ ਦਿੱਤਾ, ਉਹ ਵੀ ਤੁਸੀਂ ਸੁਣ ਲਿਆ। Kalam ਨਿਊਜ਼ ਲਈ ਗਾਲੜੀ ਅੱਡੇ ਤੋਂ ਕੁਲਦੀਪ ਸਿੰਘ ਜਾਫਲਪੁਰ।